ਵਾਹਿਗੁਰੂ ਜੀ ਕਿਰਪਾ ਕਰਨ। ਬਹੁਤ ਦਿਨਾਂ ਤੋਂ ਬਾਬਾ ਜੀ ਨੂੰ ਅਲੱਗ-ਅਲੱਗ ਸਾਧਕਾਂ ਦੇ ਫੋਨ ਆ ਰਹੇ ਸੀ। ਉਹਨਾਂ ਦੇ ਅਨੁਸਾਰ ਉਹ ਇਹ ਜਾਣਨਾ ਚਾਹੁੰਦੇ ਹੈ ਕਿ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਮਹਾਂਪੁਰਖਾਂ ਦੇ ਬਚਨ ਸੁਣੇ ਹਨ, ਧਿਆਨ ਲਗਾਉਣ ਦੀਆਂ ਵਿਧੀਆਂ ਸੁਣੀਆਂ ਹਨ ਅਤੇ ਧਿਆਨ ਲਗਾਉਣ ਬਾਰੇ ਬਹੁਤ ਗੱਲਾਂ ਸੁਣੀਆਂ ਹਨ, ਪਰ ਉਹਨਾਂ ਦੇ ਮਨ ਵਿੱਚ ਇਹ ਸਵਾਲ ਆ ਰਿਹਾ ਹੈ ਕਿ ਗੁਰਮਤਿ ਦੇ ਅਨੁਸਾਰ ਧਿਆਨ ਲਗਾਉਣ ਦਾ ਸਹੀ ਤਰੀਕਾ ਕੀ ਹੈ, ਗੁਰਮਤਿ ਕੀ ਹੈ? ਕੀ ਨੱਕ ਦੀ ਨੋਕ ਅਤੇ ਮੋਮਬੱਤੀ ਵੱਲ ਦੇਖ ਕੇ ਧਿਆਨ ਲਗਾਉਣਾ ਗੁਰਮਤਿ ਹੈ? ਆਓ ਬਾਬਾ ਜੀ ਤੋਂ ਇਸ ਬਾਰੇ ਜਾਣਕਾਰੀ ਲੈਂਦੇ ਹਾਂ।
ਦਾਤਾ ਭਲਾ ਕਰੇ।
ਇਹ ਗੱਲਾਂ ਵਿਚਾਰ ਕਰਨ ਯੋਗ ਹਨ। ਅੱਜ ਮੈਂ ਆਪ ਜੀ ਦੇ ਨਾਲ ਚਾਰ ਪੁਆਇੰਟ ਲੈ ਕੇ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਇੱਕ ਤੇ ਹੈ ਨੱਕ ਦੀ ਨੋਕ ਤੇ ਦੇਖਣਾ, ਔਰ ਦੂਸਰਾ ਹੈ ਮੋਮਬੱਤੀ ਜਾਂ ਜੋਤ ਜਗਾ ਕੇ ਉਹਦੇ ਤੇ ਦੇਖਣਾ, ਤੀਸਰਾ ਹੈ ਕਿ ਮਨ ਦਾ ਖੇਲ ਕੀ ਹੈ ਔਰ ਧਿਆਨ ਸਾਨੂੰ ਕਿੱਥੇ ਲਾਉਣਾ ਚਾਹੀਦਾ ਤੇ ਕਿਵੇਂ ਲਾਉਣਾ ਚਾਹੀਦਾ। ਸਾਰਿਆਂ ਨਾਲੋਂ ਪਹਿਲਾਂ ਜੋ ਨੱਕ ਦੀ ਨੋਕ ਤੇ ਦੇਖਣ ਵਾਲਾ ਮਸਲਾ ਹੈ, ਇਹਦਾ ਗੁਰਬਾਣੀ ਦੇ ਵਿੱਚ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਵੀ ਕੋਈ ਜ਼ਿਕਰ ਨਹੀਂ ਹੈ। ਲੇਕਿਨ ਕਈ ਸਿੱਖ ਸਮਾਜ ਦੇ ਵਿੱਚ ਵੀ ਐਸੇ ਪ੍ਰਚਾਰਕ ਹਨ ਜੋ ਇਸ ਵਿਧੀ ਨੂੰ ਦੱਸਦੇ ਹਨ ਕਿ ਨੱਕ ਦੀ ਨੋਕ ਤੇ ਦੇਖੋ, ਤੁਹਾਨੂੰ ਪ੍ਰਕਾਸ਼ ਨਜ਼ਰ ਆਏਗਾ, ਤੁਹਾਨੂੰ ਪਰਮਾਤਮਾ ਨਜ਼ਰ ਆਏਗਾ। ਇਸ ਦੇ ਵਿੱਚ ਕੁਝ ਸਮਝਣ ਵਾਲੀ ਗੱਲ ਹੈ ਕਿ ਇਹ ਜੋ ਵਿਧੀ ਹੈ, ਇਹ ਗੀਤਾ ਦੇ ਵਿੱਚ ਇਸ ਦਾ ਜ਼ਿਕਰ ਆਉਂਦਾ ਹੈ ਔਰ ਥੋੜ੍ਹਾ ਜਿਹਾ ਆਉਂਦਾ ਕਿ ਨਾਸਿਕਾ ਕੇ ਅਗਰ ਭਾਗ ਪਰ, ਯਾਨੀ ਨੱਕ ਦੀ ਨੋਕ ਤੇ ਦੇਖਣਾ, ਇਹ ਸੰਤ ਮਤ ਦੇ ਵਿੱਚ ਨਹੀਂ ਹੈ, ਇਹ ਹਠ ਯੋਗ ਦੇ ਵਿੱਚ ਆਉਂਦਾ ਹੈ। ਦੂਸਰਾ ਜੋ ਮੈਂ ਪੁਆਇੰਟ ਦਿੱਤਾ ਮੋਮਬੱਤੀ ਜਾਂ ਜੋਤ ਵਾਲਾ, ਉਹਦੇ ਤੇ ਦੇਖਣਾ, ਇਹ ਵੀ ਜੋ ਹੈ ਇਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਹੈ। ਉਸ ਦੇ ਵਿੱਚ ਜੋ ਜ਼ਿਕਰ ਹੈ ਉਹ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇਹਦੇ ਤੇ ਮੈਂ ਚਰਚਾ ਮਨ ਦੇ ਉੱਪਰ ਜਦੋਂ ਮੈਂ ਗੱਲ ਕਰਾਂਗਾ ਉਦੋਂ ਮੈਂ ਇਸ ਪੁਆਇੰਟ ਤੇ ਗੱਲ ਕਰਾਂਗਾ। ਇਹ ਜੋ ਵਿਧਿਆ ਹੈ ਇਹਨੂੰ ਸੰਮੋਹਨ ਕਿਰਿਆ ਦੇ ਵਿੱਚ ਕਿਹਾ ਜਾਂਦਾ ਹੈ, ਯਾਨੀ ਜਿਹਨੂੰ ਹਿਪਨੋਟਿਜ਼ਮ ਕਹਿੰਦੇ ਆ, ਉਸ ਦੀ ਇਹ ਕਿਰਿਆ ਮੋਮਬੱਤੀ ਨੂੰ ਦੇਖਣਾ ਜਾਂ ਸਫੈਦ ਕਾਗਜ਼ ਤੇ ਇੱਕ ਛੋਟਾ ਜਿਹਾ ਨਿਸ਼ਾਨ ਲਗਾਇਆ ਜਾਂਦਾ, ਉਹਨੂੰ ਦੇਖਣਾ, ਨਿਸ਼ਾਨ ਦੇਖਣਾ, ਨਿਸ਼ਾਨ ਗਾਇਬ ਹੋ ਜਾਂਦਾ। ਉਹ ਸਾਰਾ ਹੀ ਜੋ ਕਾਗਜ਼ ਹੈ ਨਾ, ਉਹ ਕਾਲੇ ਰੰਗ ਦਾ ਜਾਂ ਲਾਲ ਰੰਗ ਦਾ ਜੋ ਨਿਸ਼ਾਨ ਲਾਇਆ ਹੁੰਦਾ ਨਾ, ਉਹ ਉਹ ਬਣ ਜਾਂਦਾ। ਉਹ ਵੀ ਸਾਡੀ ਅੱਖਾਂ ਦਾ ਖੇਲ ਹੈ। ਇਸੇ ਤਰ੍ਹਾਂ ਜਦੋਂ ਮੋਮਬੱਤੀ ਤੇ ਦੇਖਿਆ ਜਾਂਦਾ ਤਾਂ ਮੋਮਬੱਤੀ ਦੀ ਲੌ ਜਿਹੜੀ ਆ ਨਾ, ਉਹ ਐ ਲੱਗਦਾ ਕਿ ਇਹ ਬਹੁਤ ਵੱਡੀ ਹੋ ਗਈ, ਇਹ ਸਾਡਾ ਸਾਰਾ ਕਮਰਾ ਜਾਂ ਦੀਵਾਰ ਜਿਹਦੇ ਸਾਹਮਣੇ ਅਸੀਂ ਰੱਖਿਆ, ਉਹ ਸਾਰਾ ਹੀ ਪ੍ਰਕਾਸ਼ਮਾਨ ਹੋ ਗਿਆ।
ਪੱਖਾ ਬੰਦ ਕਰੀ।
ਔਰ ਕਈ ਵਿਦਵਾਨ ਇਸ ਨੂੰ ਕਹਿੰਦੇ ਆ ਕਿ ਸਾਨੂੰ ਰੱਬ ਦਿਸ ਗਿਆ, ਜਾਂ ਇਸ ਤਰ੍ਹਾਂ ਤੁਸੀਂ ਕਰੋਗੇ ਤਾਂ ਤੁਹਾਨੂੰ ਰੱਬ ਦਿਸੂਗਾ। ਰੱਬ ਨੂੰ ਸਮਝਣਾ ਤੇ ਸਮਝਾਉਣਾ, ਇਹਦੇ ਵਿੱਚ ਬਹੁਤ ਬਰੀਕੀਆਂ ਵਾਲੀਆਂ ਗੱਲਾਂ ਹੈ। ਜਿਸ ਨੂੰ ਪ੍ਰਮਾਤਮਾ ਜਾਂ ਰੱਬ ਕਿਹਾ ਜਾਂਦਾ ਹੈ, ਉਸ ਨੂੰ ਗੁਰਬਾਣੀ ਕਹਿੰਦੀ ਹੈ ਵੀ ਰੂਪ ਨ ਰੰਗ ਨ ਰੇਖ ਕੁਛ, ਤਿੰਨਾਂ ਗੁਣਾਂ ਤੋਂ ਅਲੱਗ ਹੈ। ਤੇ ਉਹਨੂੰ ਸਮਝ ਆਉਂਦੀ ਹੈ ਜਿਹਨੂੰ ਪਰਮਾਤਮਾ ਆਪ ਸਮਝਾਉਂਦਾ ਹੈ। ਹੁਣ ਪਰਮਾਤਮਾ ਕਿਵੇਂ ਸਮਝਾਉਂਦਾ, ਇਹਦੇ ਤੇ ਵੀ ਮੈਂ ਅੱਗੇ ਜਾ ਕੇ ਗੱਲ ਕਰੂੰਗਾ। ਉਹ ਪ੍ਰਕਾਸ਼ ਰੂਪ ਹੈ, ਔਰ ਉਹ ਜੋ ਪ੍ਰਕਾਸ਼ ਹੈ, ਜੋ ਸੰਤਾਂ ਨੇ ਔਰ ਗ੍ਰੰਥਾਂ ਨੇ ਜ਼ਿਕਰ ਕੀਤਾ ਕਿ ਉਹ ਪੂਰਨ ਪ੍ਰਕਾਸ਼ ਹੈ ਔਰ ਦੂਜੇ ਰੰਗ ਦਾ ਉਹ ਉਹ ਪ੍ਰਕਾਸ਼ ਹੈ, ਔਰ ਉਹ ਇਹਨਾਂ ਖੁੱਲੀਆਂ ਅੱਖਾਂ ਨਾਲ ਨਹੀਂ ਦਿਸਦਾ, ਉਹ ਬੰਦ ਅੱਖਾਂ ਦੇ ਨਾਲ ਦਿਸਦਾ ਹੈ, ਅੰਦਰੋਂ ਦਿਸਦਾ ਹੈ। ਅੰਦਰੋਂ ਉਦੋਂ ਦਿਸਦਾ ਜਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡਾ ਤੀਸਰਾ ਨੇਤਰ ਉਹ ਖੁੱਲ ਜਾਂਦਾ। ਇਸ ਕਰਕੇ ਇਹ ਦੋਨੋਂ ਵਿਧੀਆਂ ਗੁਰਮਤਿ ਦੇ ਅਨੁਸਾਰ ਨਹੀਂ ਹਨ। ਹੁਣ ਤੀਸਰਾ ਸੀ ਮਨ। ਮਨ ਕਿੱਥੇ ਹੈ? ਮਨ ਤੋਂ ਅਸੀਂ ਕੀ ਕਰਾਉਣਾ ਹੈ? ਤੇ ਮਨ ਸਾਨੂੰ ਖਰਾਬ ਕਰਦਾ ਹੈ। ਮਨ ਨੂੰ ਅਸੀਂ ਮਿੱਤਰ ਕਿਵੇਂ ਬਣਾ ਸਕਦੇ ਹਾਂ? ਜੋ ਮਨ ਹੈ ਨਾ, ਉਹਨੂੰ ਇੱਕ ਇਸ ਤਰ੍ਹਾਂ ਸਮਝਿਆ ਜਾਵੇ ਕਿ ਮਨ ਇੱਕ ਸਾਡਾ ਨਾ ਸਟੋਰ ਦਾ ਕਮਰਾ ਹੈ, ਉਹ ਇੱਕ ਸਟੋਰੇਜ ਹੈ। ਬਚਪਨ ਤੋਂ ਲੈ ਕੇ ਹੁਣ ਤੱਕ ਉਹਦੇ ਵਿੱਚ ਅਸੀਂ ਜੋ ਵੀ ਸੋਚਦੇ ਹਾਂ, ਦੇਖਦੇ ਹਾਂ, ਵਿਚਾਰਦੇ ਹਾਂ, ਕਰਦੇ ਹਾਂ, ਉਹ ਉਹਦੇ ਵਿੱਚ ਸਟੋਰ ਹੁੰਦਾ ਰਹਿੰਦਾ। ਵੱਡੀ ਉਮਰ ਦੇ ਵਿੱਚ ਜਾ ਕੇ ਦੇਖੋ, ਜਿਹੜੀਆਂ ਬਚਪਨ ਦੀਆਂ ਗੱਲਾਂ ਹੁੰਦੀਆਂ ਉਹ ਸਾਨੂੰ ਹੂਬਹੂ ਕਈ ਵਾਰੀ ਜਿਹੜੀਆਂ ਨਾ ਉਵੇਂ ਯਾਦ ਰਹਿੰਦੀਆਂ ਵੀ ਮੈਂ ਪੰਜਾਂ ਸਾਲਾਂ ਦਾ ਸੀ ਤੇ ਉਦੋਂ ਮੈਂ ਕੀ ਕਰਦਾ ਸੀ, ਮੇਰੇ ਕਿਹੜੇ ਬੇਲੀ ਸੀ, ਅਸੀਂ ਕੀ ਸ਼ਰਾਰਤਾਂ ਕਰਦੇ ਸੀ, ਅਸੀਂ ਪੜ੍ਹਨ ਵੇਲੇ ਕਿਵੇਂ ਸਕੂਲੋਂ ਗਏ ਹੁੰਦੇ ਸੀ। ਇਹ ਤੁਹਾਡੇ ਮਾਨਸ ਪਟਲ ਤੇ ਜਿਹੜੀਆਂ ਗੱਲਾਂ ਨਾ, ਇਹ ਬੜੇ ਸਹਿਜ ਨਾਲ ਆ ਜਾਂਦੀਆਂ। ਉਸ ਤੋਂ ਬਾਅਦ ਕੁਝ ਸਮਾਂ ਜਿਹਨੂੰ ਅਸੀਂ ਜਵਾਨੀ ਦਾ ਸਮਾਂ ਕਹਿੰਦੇ ਹਾਂ, ਉਹਦੇ ਵਿੱਚ ਅਸੀਂ ਇੰਨੇ ਬਿਜੀ ਹੋ ਜਾਂਦੇ ਹਾਂ ਕਿ ਬਚਪਨ ਦੀਆਂ ਗੱਲਾਂ ਸਾਨੂੰ ਯਾਦ ਨਹੀਂ ਰਹਿੰਦੀਆਂ, ਲੇਕਿਨ ਜਦੋਂ ਵੱਡੀ ਉਮਰ ਹੁੰਦੀ ਹੈ ਉਦੋਂ ਜਾ ਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਨਾ ਉਹ ਫੇਰ ਸਾਹਮਣੇ ਆ ਜਾਂਦੀਆਂ। ਸੋ ਮਨ ਨੂੰ ਕੀ ਕਰਨਾ ਹੈ? ਮਨ ਨੂੰ ਦੋਸਤ ਬਣਾਉਣਾ ਹੈ, ਮਨ ਨੂੰ ਸਾਧਣਾ ਹੈ। ਮਨ ਨੂੰ ਕਿਵੇਂ ਸਾਧਣਾ ਹੈ, ਇਹਦੇ ਤੇ ਮੈਂ ਇੱਕ ਵੀਡੀਓ ਦੇ ਚੁੱਕਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਬੈਲਾਂ ਨੂੰ ਕਿਵੇਂ ਸਾਧਿਆ ਜਾਂਦਾ ਸੀ, ਘੋੜਿਆਂ ਨੂੰ ਕਿਵੇਂ ਸਾਧਿਆ ਜਾਂਦਾ ਸੀ। ਇਸ ਨੂੰ ਆਪਣੇ ਨਾਲ ਸਿਮਰਨ ਤੇ ਲਾਉਣਾ। ਸਿਮਰਨ ਤੇ ਜਦੋਂ ਇਹ ਲੱਗ ਗਿਆ ਤੇ ਇਹ ਸਧ ਗਿਆ, ਔਰ ਸਿਮਰਨ ਇਹਦੇ ਅੰਦਰ ਭਰ ਗਿਆ ਤਾਂ ਇਹ ਖਾਲੀ ਹੋ ਜਾਊਗਾ। ਇਹ ਮਨ ਨੂੰ ਸਾਧਣ ਵਾਸਤੇ ਸਿਮਰਨ ਜੋ ਹੈ ਨਾ ਉਹ ਬਹੁਤ ਜ਼ਰੂਰੀ ਹੈ। ਔਰ ਗੁਰਸਿੱਖਾਂ ਵਾਸਤੇ ਵਾਹਿਗੁਰੂ ਗੁਰੂ ਮੰਤਰ ਜੋ ਹੈ ਉਹ ਸਾਰਿਆਂ ਨਾਲੋਂ ਉੱਤਮ ਤੇ ਸ੍ਰੇਸ਼ਟ ਤੇ ਕੰਮ ਕਰਨ ਵਾਲਾ ਹੈ। ਇਸੇ ਤਰ੍ਹਾਂ ਜਪਜੀ ਸਾਹਿਬ ਦਾ ਮੂਲ ਮੰਤਰ ਗੁਰ ਪ੍ਰਸਾਦਿਕ ਸੰਪੂਰਨ ਹੈ। ਜੋ ਭੈਣ ਭਰਾ ਮੂਲ ਮੰਤਰ ਦਾ ਜਾਪ ਕਰਦੇ ਹਨ, ਉਹ ਇੱਕ ਸਮਾਂ ਐਸਾ ਆਉਂਦਾ ਕਿ ਮੂਲ ਮੰਤਰ ਵੀ ਸਿੱਧ ਮੰਤਰ ਬਣ ਜਾਂਦਾ ਹੈ। ਵਾਹਿਗੁਰੂ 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 ਸਾਦਾ ਸਰਲ ਕਰਨ ਦੇ ਨਾਲ ਇਹ ਮਨ ਜੋ ਹੈ ਨਾ, ਇੱਕ ਦਿਨ ਐਸਾ ਆਉਂਦਾ ਕਿ ਮਨ ਜਾਪ ਕਰਨ ਲੱਗ ਪੈਂਦਾ। ਇਹ ਤੁਹਾਡਾ ਮਿੱਤਰ ਬਣ ਗਿਆ, ਇਹ ਤੁਹਾਡਾ ਸਾਥੀ ਬਣ ਗਿਆ, ਇਹ ਤੁਹਾਨੂੰ ਅਧਿਆਤਮਿਕ ਦੀ ਅੱਗੇ ਦੀ ਯਾਤਰਾ ਦੇ ਵਿੱਚ ਚੱਲਣ ਵਾਸਤੇ ਸਹਾਇਕ ਬਣ ਗਿਆ। ਸੋ ਜਪ ਕਰਨਾ ਪਏਗਾ, ਜਪ ਕਰਨਾ ਚਾਹੀਦਾ ਔਰ ਜਪ ਕੀਤਾ ਜਾਣਾ ਚਾਹੀਦਾ ਹੈ। ਹੁਣ ਇਸ ਤੋਂ ਬਾਅਦ ਅਗਲਾ ਜੋ ਪੁਆਇੰਟ ਮੈਂ ਆਪ ਜੀ ਦੇ ਨਾਲ ਸਾਂਝਾ ਕਰਨ ਨੂੰ ਕਿਹਾ ਸੀ ਉਹ ਹੈ ਧਿਆਨ। ਤੇ ਧਿਆਨ ਸਾਡੀ ਇਕਾਗਰਤਾ ਦੀ ਸ਼ਕਤੀ ਨੂੰ ਕਿਹਾ ਜਾਂਦਾ ਹੈ, ਔਰ ਉਹਨੂੰ ਲਾਉਣਾ ਕਿੱਥੇ ਹੈ? ਕੁਛ ਯੋਗਾ ਸੈਂਟਰ ਸਿਖਾਉਣ ਵਾਲੇ, ਅਧਿਆਤਮਿਕ ਸਿਖਾਉਣ ਵਾਲੇ ਕੋਰਸ ਕਰਾਉਂਦੇ ਹੈ ਜੀ, ਕਿੱਥੇ ਲਾਉਣਾ? ਮੱਥੇ ਤੇ ਲਾਉਣਾ, ਮੱਥੇ ਦੇ ਵਿਚਾਲੇ ਲਾਉਣਾ, ਮੱਥੇ ਦੇ ਉੱਪਰ ਲਾਉਣਾ, ਸਿਰ ਦੇ ਉੱਪਰ ਲਾਉਣਾ। ਔਰ ਕੁਝ ਇਹ ਕਹਿੰਦੇ ਆ ਜੀ ਤੁਸੀਂ ਕੁਛ ਨਹੀਂ ਕਰਨਾ, ਪਰਮਾਤਮਾ ਦੇ ਨਾਮ ਦਾ ਕੋਈ ਅੱਖਰ ਤੁਸੀਂ ਨਹੀਂ ਜਪਣਾ, ਸਿਰਫ ਆਪਦੀਆਂ ਅੱਖਾਂ ਨੂੰ ਪਲਟ ਕੇ ਜ਼ੋਰ ਲਾ ਕੇ ਤੁਸੀਂ ਇਹਨਾਂ ਕੇਂਦਰਾਂ ਤੇ ਲਿਜਾਣੇ ਆ, ਇਹ ਤੁਹਾਡਾ ਧਿਆਨ ਲਾਉਣਾ। ਇਹ ਧਿਆਨ ਲਾਉਣਾ ਇਹ ਗਲਤ ਹੈ। ਇਸ ਦੇ ਨਾਲ ਉਹ ਕਾਮਯਾਬੀ ਨਹੀਂ ਮਿਲਦੀ ਜਿਹੜੀ ਕਿ ਸਾਨੂੰ ਮਿਲਣੀ ਚਾਹੀਦੀ ਹੈ। ਧਿਆਨ ਲਾਉਣਾ ਨਹੀਂ, ਧਿਆਨ ਲੱਗਦਾ ਹੈ। ਜਦੋਂ ਸਿਮਰਨ ਕਰਦਿਆਂ ਹੋਇਆਂ ਸਿਮਰਨ ਸਾਡੇ ਅੰਤਰਗਤ ਹੋਣ ਲੱਗ ਪਿਆ, ਸਾਡੀ ਜਿਹੜੀ ਸੁਰਤ ਹੈ, ਜਿਹਨੂੰ ਸੁਣਨ ਦੀ ਸ਼ਕਤੀ ਕਹਿੰਦੇ ਆ, ਉਹ ਉਸ ਜਾਪ ਨੂੰ ਸੁਣਨ ਲੱਗ ਪਈ ਤੇ ਇਹਦਾ ਮਤਲਬ ਹੈ ਵੀ ਸਾਡਾ ਧਿਆਨ ਲੱਗ ਗਿਆ, ਸਾਡਾ ਧਿਆਨ ਉਹਦੇ ਵਿੱਚ ਚਲਾ ਗਿਆ, ਅਸੀਂ ਉਹਨੂੰ ਸੁਣਨ ਲੱਗ ਪਏ। ਆਸੇ-ਪਾਸੇ ਦੀਆਂ ਜਿਹੜੀਆਂ ਹੋਰ ਆਵਾਜ਼ਾਂ, ਗੱਲਾਂ, ਉਹ ਸਾਨੂੰ ਸੁਣਾਈ ਦੇਣੋਂ ਹਟ ਜਾਂਦੀਆਂ ਤੇ ਸਾਡਾ ਧਿਆਨ ਜਿਹੜਾ ਨਾ ਉਹ ਸਾਡੇ ਸਿਮਰਨ ਦੇ ਵਿੱਚ ਲੱਗ ਜਾਂਦਾ। ਮਨ ਵੀ ਮਿੱਤਰ ਬਣ ਗਿਆ, ਧਿਆਨ ਵੀ ਲੱਗ ਗਿਆ। ਜਦੋਂ ਇਹ ਕੁਝ ਹੋ ਗਿਆ ਤਾਂ ਅੰਤਰ ਦੀ ਅੱਖ, ਤੀਸਰਾ ਨੇਤਰ ਜੋ ਹੈ, ਉਸ ਪਰਮ ਪਿਤਾ ਪਰਮ ਈਸ਼ਰ ਦੇ ਪ੍ਰਕਾਸ਼ ਰੂਪ ਦੀ ਝਲਕ ਨੂੰ ਦੇਖਣ ਲੱਗ ਪੈਂਦਾ। ਔਰ ਉਸੇ ਨੂੰ ਕਿਹਾ ਗਿਆ ਕਿ ਮਨ ਤੂੰ ਜੋਤ ਸਰੂਪ ਹੈ, ਕਿਉਂਕਿ ਪਰਮਾਤਮਾ ਇੱਕ ਰੋਸ਼ਨੀ ਦਾ, ਪ੍ਰਕਾਸ਼ ਦਾ ਭੰਡਾਰ ਹੈ। ਆਤਮਾ ਸਾਡੀ ਉਸ ਦਾ ਅੰਸ਼ ਹੈ ਜੋ ਸਾਡੇ ਸਰੀਰ ਦੇ ਵਿੱਚ ਹੈ, ਔਰ ਉਹ ਸਾਨੂੰ ਅਮਾਨਤ ਮਿਲੀ ਆ ਪ੍ਰਮਾਤਮਾ ਦੀ ਤਰਫੋਂ ਵੀ ਇਹ ਮੈਂ ਤੈਨੂੰ ਆਪਦੀ ਅਮਾਨਤ ਦੇਤੀ, ਤੂੰ ਇਹਨੂੰ ਸਿਮਰਨ ਕਰਕੇ, ਜਾਪ ਕਰਕੇ, ਧਿਆਨ ਦੇ ਨਾਲ ਜੋੜ ਕੇ ਇਹਨੂੰ ਤੂੰ ਮੇਰੇ ਤੱਕ ਵਾਪਸ ਪਹੁੰਚਾਉਣਾ ਹੈ। ਔਰ ਜਦੋਂ ਸਾਡਾ ਸਿਮਰਨ ਪੱਕ ਜਾਂਦਾ ਹੈ, ਆਪਣੇ ਆਪ ਮਨ ਜਾਪ ਕਰਨ ਲੱਗ ਪੈਂਦਾ ਹੈ। ਤਕਨੀਕੀ ਭਾਸ਼ਾ ਦੇ ਵਿੱਚ ਪਹਿਲਾਂ ਜਦੋਂ ਅਸੀਂ ਕਰਦੇ ਹਾਂ ਉਹਨੂੰ ਜਪ ਕਿਹਾ ਜਾਂਦਾ, ਜਦੋਂ ਮਨ ਜਪ ਕਰਨ ਲੱਗ ਪੈਂਦਾ ਉਹਨੂੰ ਅਜਪਾ ਜਪ ਕਹਿੰਦੇ ਆ। ਅਸੀਂ ਕਰਦੇ ਨਹੀਂ ਪਰ ਹੋ ਰਿਹਾ ਹੈ। ਔਰ ਇਸੇ ਤਰ੍ਹਾਂ ਅਜਪਾ ਜਪ ਤੋਂ ਬਾਅਦ ਸਾਡੇ ਅੰਦਰ ਨਾਦ ਦੀਆਂ ਭਾਂਤੀ ਭਾਂਤੀ ਦੀਆਂ ਆਵਾਜ਼ਾਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਨ੍ਹਾਂ ਦਾ ਮੈਂ ਜ਼ਿਕਰ ਕਰ ਚੁੱਕਾ ਕਿ ਸਾਡੇ ਸਰੀਰ ਦੇ ਵਿੱਚ ਚਾਰ ਤੱਤ ਹੈ, ਉਹਨਾਂ ਤੱਤਾਂ ਦੀਆਂ ਆਵਾਜ਼ਾਂ ਅੱਡ ਅੱਡ ਪਹਿਲਾਂ ਸੁਣਾਈ ਦਿੰਦੀਆਂ। ਉਸ ਤੋਂ ਬਾਅਦ ਇਹ ਵਜਦੀ ਬਦਲਦੀ ਆਵਾਜ਼ ਜਿਹੜੀ ਹੈ ਨਾ, ਉਹ ਸੰਨਾਟੇ ਦੀ ਆਵਾਜ਼ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਔਰ ਸੰਨਾਟੇ ਦੀ ਆਵਾਜ਼ ਉਹ ਆਵਾਜ਼ ਹੈ ਜਿਸ ਵਕਤ ਇਸ ਬ੍ਰਹਮੰਡ ਦੀ ਰਚਨਾ ਹੋਈ, ਜਿਹਨੂੰ ਅਸੀਂ ਅਕਾਲ ਤੋਂ ਰਹਿਤ ਪੁਰਖ ਕਹਿੰਦੇ ਆ, ਪਰਮ ਆਤਮਾ ਕਹਿੰਦੇ ਆ। ਉਸ ਨੇ ਜਦੋਂ ਇਹ ਫੁਰਨਾ ਫੁਰਿਆ ਕਿ ਕੁਛ ਕਰਨਾ ਹੈ, ਤਾਂ ਇਹ ਆਵਾਜ਼ ਇੱਕ ਜੋ ਪੈਦਾ ਹੋਈ, ਉਹ ਆਵਾਜ਼ ਜੋ ਹੈ ਉਸ ਆਵਾਜ਼ ਨੇ ਉਸ ਸੰਨਾਟੇ ਨੂੰ ਚੀਰਿਆ। ਉਸ ਸੰਨਾਟੇ ਨੂੰ ਚੀਰਨ ਵੇਲੇ ਜੋ ਆਵਾਜ਼ ਪੈਦਾ ਹੋਈ ਉਸ ਨੂੰ ਹੀ ਸੰਨਾਟੇ ਦੀ ਆਵਾਜ਼ ਕਹੀ ਜਾਂਦਾ, ਉਸ ਨੂੰ ਹੀ ਸਤਨਾਮ ਕਿਹਾ, ਕਿਉਂਕਿ ਪਰਮਾਤਮਾ ਨੂੰ ਸੱਚ ਕਿਹਾ, ਉਸੇ ਨੂੰ ਹੀ ਸੱਚ ਨਾਮ ਕਿਹਾ, ਕਿਉਂਕਿ ਪਰਮਾਤਮਾ ਨੂੰ ਰਾਮ ਵੀ ਕਿਹਾ, ਉਸੇ ਨੂੰ ਹੀ ਰਾਮ ਨਾਮ ਕਿਹਾ। ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਸਾਡੀ ਆਤਮਾ ਨੂੰ ਉਸ ਪਰਮ ਪਿਤਾ ਪਰਮੇਸ਼ਰ ਪਰਮਾਤਮਾ ਦੇ ਨਾਲ ਜੋੜਦੀਆਂ। ਔਰ ਪਰਮਾਤਮਾ ਜੋ ਹੈ ਇੱਕ ਸਿਸਟਮ ਹੈ, ਇੱਕ ਨਿਯਮ ਹੈ, ਇੱਕ ਕਾਰਜ ਪ੍ਰਣਾਲੀ ਹੈ। ਜਿਵੇਂ ਜਿਵੇਂ ਇਹ ਸਾਧਕ ਸਾਧਨਾ ਕਰਕੇ ਪਰਮਾਤਮਾ ਦੇ ਨਜ਼ਦੀਕ ਹੁੰਦਾ ਜਾਂਦਾ, ਪਰਮਾਤਮਾ ਦੀ ਕਿਰਪਾ ਇਹਦੇ ਤੇ ਹੁੰਦੀ ਜਾਂਦੀ ਹੈ ਤੇ ਪਰਮਾਤਮਾ ਦੇ ਗੁਣ ਜਿਹੜੇ ਆ ਨਾ, ਉਹ ਇਸ ਜੀਵ ਦੇ ਅੰਦਰ ਆਉਣ ਲੱਗ ਪੈਂਦੇ ਆ। ਇਸੇ ਨੂੰ ਹੀ ਸਿੱਧੀ ਕਹਿੰਦੇ ਆ। ਔਰ ਇਹ ਸਿੱਧੀਆਂ ਜਿਵੇਂ ਜਿਵੇਂ ਸਾਡੇ ਸਰੀਰ ਦੇ ਆਂਤਰਿਕ ਕੇਂਦਰ ਚੱਕਰ ਜਾਂ ਦੁਆਰੇ ਖੁੱਲ੍ਹਦੇ ਆ, ਹਰ ਇੱਕ ਦੁਆਰੇ ਦੇ ਖੁੱਲ੍ਹਣ ਦੀ ਅਲੱਗ ਅਲੱਗ ਇੱਕ ਸਿੱਧੀ ਹੈ, ਉਹ ਮਿਲਣੀ ਸ਼ੁਰੂ ਹੋ ਜਾਂਦੀ ਹੈ। ਪਰ ਮੈਂ ਇਹ ਵਾਰ-ਵਾਰ ਇਹ ਕਿਹਾ ਕਰਦਾ ਕਿ ਆਪਾਂ ਸਿੱਧੀਆਂ ਦੇ ਵਿੱਚ ਨਹੀਂ ਫਸਣਾ, ਇਹ ਅੜਿੱਕਾ ਹੈ। ਅਸੀਂ ਸਿੱਧਾ ਪਰਮਾਤਮਾ ਦੇ ਨਾਲ ਆਪਦੇ ਆਪ ਨੂੰ ਜੋੜਨਾ ਔਰ ਪਰਮਾਤਮਾ ਦੇ ਨਾਲ ਹੀ ਸਮਾਉਣਾ। ਔਰ ਬੜੀ ਜਲਦੀ ਮੈਂ ਤੁਹਾਨੂੰ ਇੱਕ ਆਡੀਓ ਦੇਣ ਵਾਲਾ, ਜਿਹਦੇ ਵਿੱਚ ਮੈਂ ਇਹ ਸਪਸ਼ਟ ਕਰੂੰਗਾ ਕਿ ਕਿੰਨੇ ਜਨਮ ਜਿਹੜੇ ਹੈ ਨਾ ਉਹ ਸਾਨੂੰ ਹੋਰ ਇਸ ਸੰਸਾਰ ਦੇ ਵਿੱਚ, ਇਸ ਸਰੀਰ ਦੇ ਵਿੱਚ ਲੈਣੇ ਪੈਣਗੇ। ਉਸ ਤੋਂ ਬਾਅਦ ਸਾਡਾ ਜਨਮ ਮਰਨ ਸਭ ਖਤਮ ਤੇ ਅਸੀਂ ਇਸ ਕਲਯੁਗ ਮਾਤ ਲੋਕ ਦੇ ਵਿੱਚੋਂ ਅਸੀਂ ਆਜ਼ਾਦ ਹੋ ਕੇ ਉਸ ਪਰਮ ਸ਼ਾਂਤੀ, ਪਰਮ ਤੱਤ, ਪਰਮ ਈਸ਼ਰ, ਪਰਮ ਆਤਮਾ ਦੇ ਵਿੱਚ ਸਮਾ ਜਾਵਾਂਗੇ। ਧੰਨਵਾਦ, ਦਾਤਾ ਭਲਾ ਕਰੇ।